ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਮਹਿਤਾ, ਤੁਸੀਂ ਵੇਖ ਰਹੇ ਹੋ PunjabKhabar24। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਨਗਰ ਨਿਗਮ ਚੋਣਾਂ ਦਾ ਜੋ ਬਿਗੁਲ ਵੱਜ ਚੁੱਕਿਆ ਹੈ, ਪੂਰੇ ਸ਼ਹਿਰ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦੇ ਜੋ ਉਮੀਦਵਾਰ ਨੇ ਉਹ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ, ਪਬਲਿਕ ਦੇ ਨਾਲ, ਜਨਤਾ ਦੇ ਨਾਲ ਰੂਬਰੂ ਹੋਣਾ ਸ਼ੁਰੂ ਕਰ ਗਏ ਨੇ। ਦੋਸਤੋ, ਗੱਲ ਕਰਾਂਗੇ ਨਾਰੀ ਸਸ਼ਕਤੀਕਰਨ ਦੀ। ਅੱਜ ਉਹ ਯੁੱਗ ਆ ਚੁੱਕਿਆ ਹੈ ਕਿ ਰਾਜਨੀਤਿਕ ਪਾਰਟੀਆਂ ਨੂੰ ਵੀ ਪਤਾ ਚੱਲ ਚੁੱਕਿਆ ਹੈ ਕਿ ਨਾਰੀ ਸ਼ਕਤੀ ਜੋ ਹੈ ਉਹਦਾ ਸਮਾਜ ਦੇ ਵਿੱਚ ਅੱਗੇ ਆਉਣਾ ਬਹੁਤ ਲਾਜ਼ਮੀ ਹੈ। ਸੋ ਅੱਜ ਅਸੀਂ ਇਸ ਚੀਜ਼ ਨੂੰ ਦੇਖਦੇ ਹਾਂ ਕਿ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਜੋ ਮਹਿਲਾਵਾਂ ਨੂੰ ਇੱਕ ਰਾਖਵਾਂਕਰਨ ਜੋ ਦਿੱਤਾ ਗਿਆ ਹੈ, ਉਸ ਨੂੰ ਅੱਗੇ ਵਧਾਉਂਦੇ ਹੋਏ ਅੱਜ ਲੁਧਿਆਣਾ ਦੇ ਵਾਰਡ ਨੰਬਰ 55, 55 ਨੰਬਰ ਵਾਰਡ ਦੇ ਵਿੱਚ ਸਾਡੇ ਕੋਲ ਮਹਿਲਾ ਜੋ ਉਮੀਦਵਾਰ ਨੇ ਮਨਵੀਨ ਕੌਰ ਜੀ ਸਾਡੇ ਕੋਲ ਬੈਠੇ ਨੇ, ਉਹਨਾਂ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਨੂੰ ਅੱਜ ਬੀਜੇਪੀ ਵੱਲੋਂ ਲੁਧਿਆਣਾ ਦੇ ਵਾਰਡ ਨੰਬਰ 55 ਤੋਂ ਉਮੀਦਵਾਰ ਲਈ ਜੋ ਟਿਕਟ ਹੈ ਤੁਹਾਨੂੰ ਦਿੱਤੀ ਗਈ ਹੈ। ਤੇ ਇੱਕ ਕੁਐਸਚਨ ਮੈਂ ਤੁਹਾਨੂੰ ਪੁੱਟ ਕਰਾਂਗਾ ਕਿ ਤੁਸੀਂ ਅੱਜ ਤੋਂ ਆਪਣੀ ਚੋਣ ਪ੍ਰਚਾਰ ਦੇ ਲਈ ਪਬਲਿਕ ਦੇ ਵਿੱਚ ਉਤਰੋਗੇ, ਤੁਸੀਂ ਕੀ ਇੱਕ ਏਜੰਡਾ ਲੈ ਕੇ ਜਨਤਾ ਦੇ ਵਿੱਚ ਉਤਰੋਗੇ, ਲੋਕਾਂ ਨੂੰ ਮਿਲੋਗੇ, ਤੁਸੀਂ ਕੀ ਆਪਣੀ ਪਲੈਨਿੰਗਸ ਜਿਹੜੀਆਂ ਵਾਰਡ ਨੂੰ ਲੈ ਕੇ ਕੀਤੀਆਂ ਨੇ?
ਹਾਂਜੀ। ਸਭ ਤੋਂ ਪਹਿਲੇ ਤਾਂ ਜੀ ਮੈਂ ਆਪਣੇ ਸਾਰੇ ਬੀਜੇਪੀ ਦੇ ਸਾਰੀ ਟੀਮ ਨੂੰ ਅਤੇ ਸਪੈਸ਼ਲੀ ਮੇਰੇ ਜੋ ਬੀਜੇਪੀ ਦੇ ਰਜਨੀਸ਼ ਧੀਮਾਨ ਜੀ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗੀ, ਜਿਨ੍ਹਾਂ ਨੇ ਮੈਨੂੰ ਇਹ ਇੱਕ ਮੌਕਾ ਦਿੱਤਾ ਕਿ ਮੈਂ ਪਬਲਿਕ ਦੀ ਸੇਵਾ ਕਰ ਸਕਾਂ। ਮੇਰਾ ਸਭ ਤੋਂ ਪਹਿਲਾਂ ਜੀ ਏਜੰਡਾ ਤਾਂ ਇਹੀ ਹੈ, ਵੂਮਨ ਇੰਪਾਵਰਮੈਂਟ ਅਤੇ ਉਹਨਾਂ ਦੀ ਸੇਫਟੀ, ਕਿਉਂਕਿ ਇੰਪਾਵਰਮੈਂਟ ਤਾਂ ਹੀ ਕੰਮ ਆਏਗੀ ਅਗਰ ਸੇਫਟੀ ਵੀ ਵੂਮਨਸ ਦੀ ਹੋਏਗੀ।
ਜੀ। ਡੈਫੀਨਿਟਲੀ।
ਠੀਕ ਹੈ, ਵਿਦਆਊਟ ਸੇਫਟੀ ਇੰਪਾਵਰਮੈਂਟ ਕਿਸੇ ਕੰਮ ਦੀ ਨਹੀਂ ਹੈ। ਅਗਰ ਅੱਜ ਅਸੀਂ ਕਹਿ ਰਹੇ ਹਾਂ ਕਿ ਪਾਰਕਸ ਦੀ ਅਸੀਂ ਡਿਵੈਲਪਮੈਂਟ ਕਰਨੀ ਹੈ, ਲੇਕਿਨ ਅਗਰ ਲੇਡੀ ਪਾਰਕ ਵਿੱਚ ਵੋਕ ਕਰਦੇ ਹੋਏ ਸੇਫ ਹੀ ਨਹੀਂ ਹੈ, ਠੀਕ ਹੈ, ਤਾਂ ਫਿਰ ਉਸ ਇੰਪਾਵਰਮੈਂਟ ਦਾ ਵੀ ਜਾਂ ਉਸ ਪਾਰਕਸ ਨੂੰ ਇੰਪਰੂਵ ਕਰਨ ਦਾ ਕੋਈ ਫਾਇਦਾ ਨਹੀਂ।
ਤੁਸੀਂ ਕੀ ਸੋਚ ਕੇ ਰਾਜਨੀਤੀ ਦੇ ਵਿੱਚ ਆਏ, ਜਾਂ ਤੁਹਾਡਾ ਕੋਈ ਪਿਛਲਾ ਕੁਝ ਰਾਜਨੀਤਿਕ ਸਫ਼ਰ ਜਾਂ ਫੈਮਿਲੀ ਦੀ ਕੋਈ ਬੈਕਗ੍ਰਾਉਂਡ ਪੋਲੀਟੀਕਲ ਉਹ ਹੈਗੀ ਹੈ, ਤੇ ਕੀ ਸੋਚ ਕੇ ਤੁਸੀਂ ਰਾਜਨੀਤੀ ਦੇ ਵਿੱਚ ਆਏ ਹੋ?
ਹਾਂਜੀ, ਸਾਡੀ ਪੋਲੀਟੀਕਲ ਬੈਕਗਰਾਊਂਡ ਜੀ ਇਸ ਤਰ੍ਹਾਂ ਹੈ ਕਿ ਅਸੀਂ ਜਦੋਂ ਆਸ਼ੂ ਜੀ ਕਾਂਗਰਸ ਵੱਲੋਂ ਕੌਂਸਲਰ ਲਈ ਖੜ੍ਹੇ ਹੋਏ ਸੀ ਜਾਂ MLA ਵੀ ਖੜ੍ਹੇ ਹੋਏ, ਤਾਂ ਸਾਰੀਆਂ ਮੀਟਿੰਗ ਸਾਡੇ ਘਰ ਹੀ ਹੁੰਦੀਆਂ ਸੀ। ਸਾਰਾ ਵਾਰਡ 55 ਸਾਡੇ ਅੰਡਰ ਹੀ ਸੀਗਾ। ਉਹਨਾਂ ਨੇ ਸਾਨੂੰ ਹੀ, ਅਸੀਂ ਉਹਨਾਂ ਦੇ ਅੱਗੇ ਲੱਗੇ, ਸਾਰੇ ਉਹਨਾਂ ਦੇ ਕੰਮ ਕਰਵਾਏ। ਸਾਡੇ ਘਰ ਮੀਟਿੰਗ ਜੋ ਵੀ ਅਸੀਂ ਪੂਰੇ ਆਪਣੇ ਵਾਰਡ ਵਿੱਚ ਸਰਾਭਾ ਨਗਰ, BRS ਨਗਰ, ਜੋ ਵੀ ਮੀਟਿੰਗਸ ਹੁੰਦੀਆਂ ਸੀ ਸਾਰੀਆਂ ਅਸੀਂ ਹੀ ਔਰਗਨਾਈਜ਼ ਕਰਾਉਂਦੇ ਸੀ। ਔਰ ਜਿਹੜੇ ਵੀ ਕੰਮ ਸੀ, ਸੈਨੀਟੇਸ਼ਨ ਹੋ ਜਾਏ, ਕੋਈ ਫੋਗਿੰਗ ਦਾ ਹੈ ਜਾਂ ਸਟ੍ਰੇ ਡੋਗਸ ਨੂੰ ਲੈ ਕੇ ਪ੍ਰੋਬਲਮਸ ਹੈ, ਉਹ ਸਾਰੇ ਅਸੀਂ ਹੀ ਦੇਖਦੇ ਸੀ।
ਤੁਸੀਂ ਆਪਣੇ ਵਾਰਡ ਨੂੰ ਲੈ ਕੇ ਕਿਹੜੀਆਂ ਤੁਸੀਂ ਕਮੀਆਂ ਜੋ ਪਿਛਲੇ ਕੁਝ ਸਾਲਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਮੇਰੇ ਵਾਰਡ ਦੇ ਵਿੱਚ ਇਹ ਡਿਵੈਲਪਮੈਂਟ ਦੇ ਜੋ ਕੰਮ ਅਧੂਰੇ ਨੇ ਜਾਂ ਕੁਝ ਕਮੀਆਂ ਹੈਗੀਆਂ ਨੇ, ਤੁਸੀਂ ਉਹ ਕਮੀਆਂ ਕਿਹੜੀਆਂ-ਕਿਹੜੀਆਂ ਮੁੱਖ ਗਿਣਦੇ ਹੋ ਕਿ ਜਿਹੜਾ ਤੁਹਾਡੇ ਏਜੰਡੇ ਦੇ ਵਿੱਚ ਹੈਗਾ ਕਿ ਮੈਂ ਆਉਣ ਤੋਂ ਬਾਅਦ, ਜਿੱਤਣ ਤੋਂ ਬਾਅਦ ਉਹਨਾਂ ਵੱਲ ਪੂਰਾ ਫੋਕਸ ਕਰਨਾ ਹੈ?
ਕਮੀਆਂ ਤੇ ਜੀ ਬਹੁਤ ਨੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਲੱਗ ਹੀ ਨਹੀਂ ਰਿਹਾ ਕਿ ਕੋਈ ਕੰਮ ਹੋਇਆ ਹੈ।
ਜੀ।
ਠੀਕ ਹੈ, ਜਿਵੇਂ ਅਸੀਂ ਲੈ ਲਈਏ ਸੇਫਟੀ ਦੀ, ਮੈਂ ਹੁਣੇ ਜਿਵੇਂ ਗੱਲ ਕਰ ਰਹੀ ਸੀ, ਥੈਫਟ, ਸਨੈਚਿੰਗ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਹੀ ਗਈਆਂ ਨੇ। ਟਰੈਫਿਕ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਹੀ ਗਈ ਹੈ, ਉਹਨੂੰ ਉੱਥੇ ਕੰਟਰੋਲ ਕਰਨ ਲਈ ਕੋਈ ਨਹੀਂ ਹੈ। ਅਸੀਂ ਜੋ ਬੱਚਿਆਂ ਨੂੰ ਬਾਹਰ ਨਿਕਲਣਾ ਹੁੰਦਾ ਡਰੋਪ ਕਰਨ ਜਾਂ ਪਿਕ ਕਰਨ, ਅਤੇ ਅਗਰ 5 ਮਿੰਟ ਦੇ ਡਿਸਟੈਂਸ 'ਤੇ ਵੀ ਸਾਡਾ ਸਕੂਲ ਹੈ ਅਤੇ ਘੰਟਾ ਘੰਟਾ ਸਾਨੂੰ ਟਰੈਫਿਕ ਵਿੱਚ ਫਸਣਾ ਪੈਂਦਾ ਔਰ ਉੱਥੇ ਲੜਾਈ ਝਗੜੇ ਜਿਹੜੇ ਵੱਖਰੇ ਹੋ ਰਹੇ ਹੁੰਦੇ ਨੇ।
ਜੀ। ਉਸ ਨੂੰ ਲੈ ਕੇ ਮਤਲਬ ਤੁਸੀਂ ਕੀ ਸੋਚਿਆ ਕਿ ਉਸ ਨੂੰ ਲੈ ਕੇ ਜੇ ਤੁਸੀਂ ਜਿੱਤਦੇ ਹੋ ਤੇ ਉਸ ਸਮੱਸਿਆ ਦੇ ਸਮਾਧਾਨ ਨੂੰ ਲੈ ਕੇ ਕੀ ਤੁਹਾਡੇ ਕੋਲ ਪਲਾਨ ਹੋਊਗਾ?
ਹਾਂਜੀ, ਉਹਦਾ ਸਾਡੇ ਦਾ ਇਹ ਪਲਾਨ ਹੈ ਕਿ ਅਸੀਂ ਵੱਧ ਤੋਂ ਵੱਧ ਉੱਥੇ ਪੈਟਰੋਲਿੰਗ ਕਰਾਈਏ, ਮਤਲਬ ਸਪੈਸ਼ਲੀ ਜਦੋਂ ਸਕੂਲ ਦੇ ਟਾਈਮਿੰਗਸ ਹੈ, ਮੋਰਨਿੰਗ ਜਾਂ ਈਵਨਿੰਗ ਟਾਈਮਿੰਗਸ, ਉੱਥੇ ਜ਼ਿਆਦਾ ਜਿਹੜੇ ਟਰੈਫਿਕ ਕੰਟਰੋਲਰਸ ਨੇ ਉਹਨਾਂ ਨੂੰ ਇੰਸਟਾਲ ਕੀਤਾ ਜਾਏ ਤਾਂ ਕਿ ਉਸ ਟਾਈਮ 'ਤੇ ਉਹ ਟਰੈਫਿਕ ਨੂੰ ਕੰਟਰੋਲ ਕਰਨ। ਫਿਰ ਉਸ ਤੋਂ ਬਾਅਦ ਸਾਡੇ ਏਰੀਏ ਵਿੱਚ ਲਾਈਟਨਿੰਗ ਦੀ ਬਹੁਤ ਪ੍ਰੋਬਲਮ ਹੈ।
ਜੀ।
DAV ਦੇ ਅੱਗੇ ਜਿਵੇਂ ਸਾਰਾ ਉਹ ਬਿਲਕੁਲ ਹੀ ਲਾਈਟਨਿੰਗ ਬਿਲਕੁਲ ਨਹੀਂ ਹੈ। ਹੋਰ ਵੀ ਏਰੀਆਜ਼ ਵਿੱਚ ਜਿਵੇਂ ਆਫਟਰ 5-6 ਓ ਕਲੋਕ ਈਵਨਿੰਗ ਤੁਸੀਂ ਦੇਖੋਗੇ ਕਿ ਹਨੇਰਾ ਹੀ ਪਿਆ ਹੁੰਦਾ।
ਜੀ।
ਠੀਕ ਹੈ, ਉਹ ਵੀ ਜਿਵੇਂ ਅਸੀਂ ਘਰੋਂ ਬਾਹਰ ਨਿਕਲਦੇ ਹੀ ਸਪੈਸ਼ਲੀ ਲੇਡੀਜ਼ ਜਾਂ ਗਰਲਸ, ਬੱਚੇ, ਯੰਗਸਟਰ ਜਿਹੜੇ ਟਿਊਸ਼ਨਸ ਤੋਂ ਵਾਪਸ ਆ ਰਹੇ ਨੇ, ਉਹਨਾਂ ਵਾਸਤੇ ਵੀ ਇਹ ਸੇਫ ਨਹੀਂ ਹੈ ਕਿ ਉਹ ਹਨੇਰੇ 'ਚ ਵਾਪਸ ਆ ਜਾ ਰਹੇ ਨੇ।
ਜੀ।
ਅਤੇ ਇੱਕ ਹੈ ਲਾਈਟਨਿੰਗ ਦੀ ਬਹੁਤ ਪ੍ਰੋਬਲਮ ਹੈ। Then stray dogs, ਸਟ੍ਰੇ ਡੋਗਸ ਦੀ ਬਹੁਤ ਪ੍ਰੋਬਲਮ ਹੈ।
ਜੀ।
ਉਹਦੇ ਲਈ ਵੀ ਇਹੀ ਹੈ ਕਿ ਅਸੀਂ ਐਨੀਮਲਸ ਨੂੰ ਕੋਈ ਹਾਰਮ ਨਾ ਪਹੁੰਚਾਉਂਦੇ ਹੋਏ ਕੋਈ ਉਹਨਾਂ ਨੂੰ ਐਨੀਮਲ ਸ਼ੈਲਟਰਸ ਹੋਰ ਬਣਾਈਆਂ ਜਾਣ ਜਿੱਥੇ ਐਨੀਮਲਸ ਦੀ ਕੇਅਰ ਪ੍ਰੋਪਰ ਹੋ ਸਕੇ।
ਜੀ ਜੀ ਜੀ। ਜੀ। ਮਨਵੀਨ ਜੀ, ਜਿੱਦਾਂ ਕਿ ਹੁਣ ਤੁਸੀਂ ਕੈਂਪੇਨਿੰਗ ਲਈ ਜਾ ਰਹੇ ਹੋ, ਤੁਸੀਂ ਆਪਣੇ ਵਾਰਡ ਦੀ ਜਨਤਾ ਨੂੰ ਮਿਲ ਰਹੇ ਹੋ, ਪਹਿਲੀ ਵਾਰ ਤੁਸੀਂ ਦੇਖੋ ਹੈ ਨਾ ਐਜ਼ ਏ ਕੈਂਡੀਡੇਟ ਤੁਸੀਂ ਜਾ ਰਹੇ ਹੋ, ਤੇ ਤੁਹਾਨੂੰ ਕਿਸ ਤਰ੍ਹਾਂ ਦਾ ਪਬਲਿਕ ਦਾ ਜੋ ਹੈ ਸਹਿਯੋਗ ਮਿਲ ਰਿਹਾ, ਜਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਉਹ ਜਿਹੜੀਆਂ ਤੁਹਾਡੇ ਨਾਲ ਡਿਸਕਸ਼ਨਸ ਕਰਦੇ ਨੇ, ਜਾਂ ਉਹਨਾਂ ਨੂੰ ਵਾਰਡ ਦੀਆਂ ਜੋ ਜ਼ਰੂਰਤਾਂ ਨੇ ਉਹ ਤੁਹਾਡੇ ਨਾਲ ਡਿਸਕਸ਼ਨ ਕਿਸ ਤਰ੍ਹਾਂ ਦੀ ਕਰਦੇ, ਤੁਹਾਨੂੰ ਕਿੱਦਾਂ ਦਾ ਉਹ ਆਪਣਾ ਵਿਸ਼ਵਾਸ ਜਾਂ ਭਰੋਸਾ ਦਵਾ ਰਹੇ ਨੇ?
ਹਾਂਜੀ। ਹਾਂਜੀ, ਹਾਂਜੀ, ਹਾਂਜੀ। ਹੂੰ ਹੂੰ ਹਾਂਜੀ। ਹਾਂਜੀ, ਪਬਲਿਕ ਦਾ ਰਿਸਪੋਂਸ BJP ਲਈ ਤਾਂ ਜੀ ਬਹੁਤ ਅੱਛਾ ਮੈਨੂੰ ਦੇਖਣ ਨੂੰ ਮਿਲਿਆ। ਸਭ ਪਾਸੇ BJP BJP ਹੀ ਹੋ ਰਹੀ ਹੈ। ਉਹ ਕਹਿ ਰਹੇ ਕਿ ਵੀ ਅਸੀਂ ਹੁਣ ਇਹ BJP ਨੂੰ ਹੀ ਇਸ ਵਾਰੀ, ਮਤਲਬ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਹੁਣ ਸਮਝ ਲੱਗ ਗਈ ਉਹਨਾਂ ਨੂੰ ਕਿ ਅਗਰ ਸੈਂਟਰ ਅਤੇ ਸਟੇਟ ਦੀ ਗਵਰਨਮੈਂਟ ਸੇਮ ਹੋਣਗੀਆਂ ਅਤੇ ਤਾਂ ਹੀ ਕੁਛ ਲੁਧਿਆਣੇ ਦੀ ਡਿਵੈਲਪਮੈਂਟ ਹੋ ਸਕੇਗੀ।
ਜੀ।
ਔਰ ਇਹ ਸੱਚ ਵੀ ਹੈ, this is a fact ਕਿ ਅਗਰ ਸੈਂਟਰ ਸਟੇਟ ਗਵਰਨਮੈਂਟ ਸੇਮ ਹੈ, ਸੈਂਟਰ ਕੋਲ ਬਹੁਤ ਪੈਸਾ ਹੈ, ਲੇਕਿਨ ਉਹ ਸਟੇਟ ਲਈ ਅਸੀਂ ਯੂਟੀਲਾਈਜ਼ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਪੈਸਾ ਆ ਵੀ ਰਿਹਾ ਤਾਂ ਸਟੇਟ ਗਵਰਨਮੈਂਟ ਕਿੱਥੇ ਯੂਟੀਲਾਈਜ਼ ਕਰੀਏ, ਕਿਉਂਕਿ ਪਬਲਿਕ ਦੀ ਤਾਂ ਕੋਈ ਵੈਲਫੇਅਰ ਹੋ ਨਹੀਂ ਰਹੀ ਹੈ।
ਜੀ।
ਠੀਕ ਹੈ, ਕੋਈ ਸੜਕਾਂ ਨਹੀਂ ਬਣੀਆਂ, ਕੋਈ ਲਾਈਟਨਿੰਗ ਦੀ ਨਹੀਂ ਹੈ ਲੁਧਿਆਣੇ 'ਚ ਖਾਸ ਕਰਕੇ, ਠੀਕ ਹੈ। ਯੂਥ ਸਾਡਾ ਸਾਰਾ ਬਾਹਰ ਜਾ ਰਿਹਾ ਕਿਉਂਕਿ ਇੱਥੇ ਕੋਈ ਸਾਨੂੰ ਪ੍ਰੋਪਰ ਯੂਥ ਨੂੰ ਲੱਗਦਾ ਨਹੀਂ ਉਹਨਾਂ ਕੈਰੀਅਰ ਅਪੋਰਚੁਨਿਟੀਜ਼ ਹੈਗੀਆਂ ਨੇ। ਕੋਈ ਕਾਲਜ ਨਹੀਂ ਹੈ ਇੱਥੇ। ਚੰਡੀਗੜ੍ਹ ਵਿੱਚ IT college ਸ਼ੁਰੂ ਕੀਤਾ ਗਿਆ, ਲੇਕਿਨ ਉੱਥੇ ਹੀ ਬੰਦ ਪਿਆ ਕਿਉਂਕਿ ਉਹਨਾਂ ਨੂੰ ਫੰਡਸ ਹੀ ਨਹੀਂ ਮਿਲ ਰਹੇ।
ਜੀ।
ਤਾਂ ਇਸ ਤਰ੍ਹਾਂ ਡਰੇਨਿੰਗ ਹੋ ਰਹੀ ਹੈ ਵੈਲਥ ਦੀ ਵੀ ਬਾਹਰ ਔਰ ਯੂਥ ਦੀ ਵੀ।
ਜੀ।
ਅਤੇ ਇਸ ਕਰਕੇ ਅਗਰ ਅਸੀਂ ਲੁਧਿਆਣੇ ਵਿੱਚ ਹੀ ਆਪਣੇ ਕੋਈ ਕਾਲਜ, ਮੈਡੀਕਲ ਕਾਲਜ, ਕੋਈ IT college, ਤਾਂ ਸਾਡਾ ਜਿਹੜਾ ਯੂਥ ਹੈ ਇੱਥੇ ਕੰਮ ਕਰੇ, ਉਹ ਸਾਡੇ ਲੁਧਿਆਣੇ ਦੀ ਡਿਵੈਲਪਮੈਂਟ ਹੋਏ।
ਤੁਸੀਂ ਗੱਲ ਕੀਤੀ ਹੈ ਮੈਡੀਕਲ ਕਾਲਜ ਜਾਂ IT ਦੀ, ਹੈ ਨਾ?
ਹਾਂਜੀ। ਹਾਂਜੀ।
ਸਰਕਾਰਾਂ ਵੱਲੋਂ ਬਹੁਤ ਦਾਅਵੇ ਕੀਤੇ ਜਾਂਦੇ ਆ ਮੈਡੀਕਲ ਨੂੰ ਲੈ ਕੇ।
ਹਾਂਜੀ। ਹੂੰ ਹੂੰ
ਕੀ ਤੁਸੀਂ ਸਮਝਦੇ ਹੋ ਕਿ ਸਰਕਾਰਾਂ ਵੱਲੋਂ ਜੋ ਵੀ ਮੈਡੀਕਲ ਨੂੰ ਲੈ ਕੇ ਜਿਵੇਂ ਚਿਕਿਤਸਾ ਕੇਂਦਰ ਖੋਲ੍ਹੇ ਗਏ ਨੇ, ਤੁਹਾਡੇ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਜੋ ਹੈਗੀ ਹੈ ਉਹ ਪ੍ਰੋਵਾਈਡ ਕੀਤੀ ਗਈ ਹੈ?
ਹੂੰ ਹੂੰ। ਹਾਂਜੀ, ਅਸੀਂ ਜਦੋਂ ਸਾਨੂੰ ਸੈਂਟਰ ਕੋਲੋਂ ਅਗਰ ਅਸੀਂ ਪਬਲਿਕ ਦੀ ਕਿਰਪਾ ਨਾਲ ਵਿਨ ਕਰਦੇ ਹਾਂ, ਤਾਂ ਸਾਨੂੰ ਸਭ ਤੋਂ ਪਹਿਲੇ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਇੱਥੇ ਡਿਸਪੈਂਸਰੀਜ਼ ਜ਼ਰੂਰ ਬਣਾਈਏ ਤਾਂ ਕਿ ਲੋਕ ਜਿਹੜੇ ਨੇ ਈਜ਼ੀਲੀ ਅਪਰੋਚ ਕਰ ਸਕਣ, ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਨਹੀਂ ਇੰਨੇ ਹੁਣ ਹੋਸਪਿਟਲਸ ਵਿੱਚ ਵੀ ਹੁਣ ਅੱਗੇ ਨਾਲੋਂ ਜਿਹੜੀ ਦਵਾਈ ਤੁਹਾਨੂੰ ਜਾਂ ਜਿਹੜੇ ਤੁਹਾਡੇ ਮੈਡੀਕਲ ਦੇ ਟੈਸਟ ਹੁੰਦੇ ਸੀ, ਅਗਰ 2000 ਲੱਗਦਾ ਸੀ ਤਾਂ ਹੁਣ ਅੱਜ 10,000 ਲੱਗ ਰਿਹਾ। ਅਤੇ ਡਿਸਪੈਂਸਰੀਜ਼ ਲੋਕ ਮਤਲਬ ਫਰੀ ਡਿਸਪੈਂਸਰੀਜ਼ ਰਨ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਪਰ ਉਹ ਤਾਂ ਹੀ ਪੋਸੀਬਲ ਹੈ ਕਿ ਅਗਰ ਅਸੀਂ ਪਾਵਰ ਵਿੱਚ ਆਈਏ ਅਤੇ ਸਾਨੂੰ ਸੈਂਟਰ ਕੋਲੋਂ ਫੰਡ ਮਿਲੇ।
ਮਨਵੀਨ ਜੀ, ਅਗਰ ਤੁਹਾਨੂੰ ਪਬਲਿਕ ਜਿਹੜੀ ਹੈ ਤੁਹਾਡੀ ਜਿਹੜੀ ਜਿੱਤ ਹੈ ਤੁਹਾਡੀ ਝੋਲੀ 'ਚ ਪਾਉਂਦੀ ਹੈ, ਸਭ ਤੋਂ ਪਹਿਲਾਂ ਤੁਸੀਂ ਕਿਹੜਾ ਆਪਣੇ ਏਰੀਏ ਦਾ ਕੰਮ ਆ ਜਿਹੜਾ ਤੁਸੀਂ ਸੋਚਦੇ ਹੋ ਕਿ ਇਹ ਬਹੁਤ ਜ਼ਰੂਰੀ ਹੈ, ਪ੍ਰਾਇਓਰਟੀ ਬੇਸ ਤੇ ਇਹ ਕੰਮ ਹੋਣਾ ਚਾਹੀਦਾ ਹੈ, ਉਹ ਤੁਸੀਂ ਕੀ ਆਪਣਾ ਸੋਚਦੇ ਹੋ?
ਹੂੰ ਹੂੰ। ਸਭ ਤੋਂ ਪਹਿਲੇ ਜ਼ਰੂਰੀ ਤਾਂ ਜੀ ਜੋ ਮੈਨੂੰ ਲੱਗ ਰਿਹਾ ਉਹ ਹੈਗਾ ਸੈਨੀਟੇਸ਼ਨ, ਕਿਉਂਕਿ ਜਿਹੜੀ ਇਹ ਸਫਾਈ ਨਹੀਂ ਹੈ ਹਰ ਪਾਸੇ, ਜਿਹੜੀ ਇੰਨੀਆਂ ਬਿਮਾਰੀਆਂ, ਮਲੇਰੀਆ, ਡੇਂਗੀ, ਹਰ ਮਤਲਬ ਹੈ ਨਾ ਤਾਂ ਇਹ ਅਡਲਟਸ ਲਈ ਹੈਗਾ ਸੇਫ, ਨਾ ਬੱਚਿਆਂ ਲਈ ਜਿਹੜੇ ਪਾਰਕਸ ਵਿੱਚ ਜਾ ਕੇ ਖੇਡਦੇ ਨੇ।
ਜੀ।
ਅਤੇ ਇਸ ਲਈ ਸਭ ਤੋਂ ਪਹਿਲੇ ਤਾਂ ਸੈਨੀਟੇਸ਼ਨ ਜਿਹੜੀ ਹੈ ਮੈਂ ਇਸ 'ਤੇ ਧਿਆਨ ਦੇਣਾ ਚਾਹਵਾਂਗੀ। ਔਰ ਮੈਂ ਸਭ ਤੋਂ ਪਹਿਲੇ ਇਹ ਵੀ ਚਾਹਵਾਂਗੀ ਕਿ ਵੀ ਜਿਹੜੇ ਐਜੂਕੇਟਿਡ ਹੈਗੀਆਂ ਨੇ ਲੇਡੀਜ਼, ਕਿਉਂਕਿ ਲੇਡੀਜ਼ ਦੇਖੋ ਘਰ ਵੀ ਸਾਂਭਦੀਆਂ ਅਤੇ ਬਾਹਰ ਵੀ, ਜੋ ਉਹ ਕੰਮ ਕਰ ਸਕਦੀਆਂ ਨੇ ਕਿਉਂਕਿ ਜੈਂਟਸ ਨੇ ਤਾਂ ਆਪਣੇ ਬਾਹਰ ਦੇ ਬਹੁਤ ਕੰਮ ਕਰਨੇ ਹੁੰਦੇ, ਉਹ ਤਾਂ ਇੱਕ ਵਾਰੀ ਘਰੋਂ ਚਲੇ ਗਏ 9 ਵਜੇ, ਉਹ ਰਾਤ ਤੱਕ ਬਿਜ਼ੀ ਨੇ, ਲੇਕਿਨ ਲੇਡੀਜ਼ ਨੇ ਘਰ ਵੀ ਸਾਂਭਣਾ, ਬਾਹਰ ਵੀ ਸਾਂਭਣਾ।
ਜੀ।
ਔਰ ਮੈਂ ਸਭ ਤੋਂ ਪਹਿਲਾਂ ਇਹ ਚਾਹਵਾਂਗੀ ਕਿ ਜਿਹੜੀ ਸਾਡੀ ਐਜੂਕੇਟਿਡ ਲੇਡੀਜ਼ ਨੇ ਉਹ ਵੱਧ ਤੋਂ ਵੱਧ ਵੋਟ ਕਰਨ, ਮੈਨੂੰ ਸਪੋਰਟ ਕਰਨ, ਔਰ ਤਾਂ ਕਿ ਮੈਂ ਉਹਨਾਂ ਨੂੰ ਈਜ਼ੀਲੀ ਅਪਰੋਚੇਬਲ ਹੋ ਸਕਾਂ।
ਤੁਸੀਂ ਗੱਲ ਕੀਤੀ ਸੀ ਵੂਮਨ ਇੰਪਾਵਰਮੈਂਟ ਦੀ।
ਹਾਂਜੀ।
ਬੀਇੰਗ ਅ ਲੇਡੀ, ਹੁਣ ਜਿਵੇਂ ਕਿ ਅਕਸਰ ਪਹਿਲਾਂ ਇਹੀ ਦੇਖਿਆ ਜਾਂਦਾ ਕਿ ਜੋ ਲੇਡੀ ਹੈ ਇੱਕ ਉਹ ਘਰ ਦੇ ਚਾਰ ਦੀਵਾਰੀ ਤੱਕ ਸੀਮਿਤ ਜਾਂ ਪੰਜਾਬੀ ਚ ਕਹਿ ਲਈਏ ਚੁੱਲ੍ਹੇ ਚੌਂਕੇ ਤੱਕ ਹੀ ਸੀਮਿਤ ਰਹਿੰਦੀ ਸੀ,
ਹਾਂਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ। ਹੂੰ।
ਤੇ ਤੁਸੀਂ ਖੁਦ ਇੱਕ ਆਪਣੀ ਤਾਕਤ ਨੂੰ ਬਾਹਰ ਕੱਢ ਕੇ ਅੱਜ ਤੁਸੀਂ ਫਾਈਟ ਕਰਨ ਲਈ ਮੈਦਾਨ ਵਿੱਚ ਉਤਰੇ ਹੋ, ਤੇ ਤੁਸੀਂ ਬੀਇੰਗ ਐਜ਼ ਅ ਲੇਡੀ ਬਾਕੀ ਹੋਰ ਵੀ ਜੋ ਔਰਤਾਂ ਨੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਮੈਂ ਲੇਡੀਜ਼ ਨੂੰ ਇਹੀ ਮੈਸੇਜ ਦੇਵਾਂਗੀ ਕਿ Don't be confined to only kitchen. Kitchen ਤੋਂ ਬਾਹਰ ਨਿਕਲ ਕੇ, ਠੀਕ ਹੈ, ਘਰ ਵੀ ਸਾਂਭਣਾ ਬਹੁਤ ਜ਼ਰੂਰੀ ਹੈ। ਮੈਂ ਵੀ ਤੁਹਾਡੇ ਵਰਗੀ ਹੀ ਹਾਂ ਜੋ ਕਿਚਨ ਵੀ ਸਾਂਭਦੀ ਹਾਂ, ਬੱਚੇ ਵੀ ਸਾਂਭ ਰਹੀ ਹਾਂ, ਲੇਕਿਨ ਐਜੂਕੇਟਿਡ ਵੂਮਨ ਨੂੰ ਇਹ ਬਾਹਰ ਨਿਕਲਣਾ, ਪੋਲੀਟਿਕਸ 'ਚ ਆਉਣਾ, ਥੋੜ੍ਹੀ ਜਿਹੀ ਪਾਵਰ 'ਚ ਆਉਣਾ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਵੀ ਅਸੀਂ ਮੈਨ ਦੇ ਨਾਲ, ਆਦਮੀਆਂ ਨਾਲ ਸ਼ੋਲਡਰ ਟੂ ਸ਼ੋਲਡਰ, ਇਹ ਸਿਰਫ ਕਹਿਣ ਨੂੰ ਨਹੀਂ ਹੈ ਲੜਕੀਆਂ ਸ਼ੋਲਡਰ ਟੂ ਸ਼ੋਲਡਰ, ਮਤਲਬ on the same part gents ਨਾਲ ਆਉਣ, ਇਹ ਕੁਛ ਲੇਡੀਜ਼ ਨੂੰ ਥੋੜ੍ਹਾ ਜਿਹਾ ਘਰੋਂ ਬਾਹਰ ਨਿਕਲ ਕੇ ਪ੍ਰੂਵ ਵੀ ਕਰਨਾ ਪੈਣਾ। ਇਹ ਸਿਰਫ ਤਾਂ ਹੀ, ਅਗਰ ਉਹ ਸਿਰਫ ਕਿਚਨ 'ਚ ਸਟਿਕ ਰਹਿਣਗੀਆਂ ਤਾਂ ਇਹ ਫਿਰ ਕੰਮ ਨਹੀਂ ਬਣਨਾ। ਇਸ ਕਰਕੇ ਮੇਰੀ ਐਜੂਕੇਟਿਡ ਲੇਡੀਜ਼ ਨੂੰ ਖਾਸ ਕਰਕੇ ਅਪੀਲ ਹੈ ਕਿ ਜਿਵੇਂ ਤੁਹਾਡੇ ਹਸਬੈਂਡ ਤੁਹਾਨੂੰ ਲਾਸਟ ਇਲੈਕਸ਼ਨਸ 'ਚ ਕਹਿੰਦੇ ਹੋਣਗੇ ਕਿ ਇਹ ਤੂੰ ਵੋਟ ਇਹਨੂੰ ਪਾਣੀ ਹੈ, ਇਹਨੂੰ ਪਾਣੀ ਹੈ, ਇਹ ਮੇਰਾ ਫਰੈਂਡ ਹੈ ਇਹ। ਹੁਣ ਤੁਸੀਂ ਆਪਣੇ ਹਸਬੈਂਡ ਨੂੰ ਇਨਕਰੇਜ ਕਰੋ ਕਿ ਮਨਵੀਨ ਕੌਰ ਗੁਜਰਾਲ ਲੇਡੀ ਨੂੰ ਤੁਸੀਂ ਵੋਟ ਪਾਓ, ਤਾਂ ਕਿ ਲੇਡੀਜ਼ ਜੋ ਨੇ ਵੱਧ ਚੜ੍ਹ ਕੇ ਇਸ ਪੋਲੀਟੀਕਲ ਲੈਵਲ 'ਤੇ ਆ ਕੇ ਆਪਣੇ ਹੱਥ 'ਚ ਪਾਵਰ ਲੈ ਸਕਣ ਅਤੇ ਕੁਛ ਕਰਕੇ ਦਿਖਾ ਸਕਣ।
ਤੁਸੀਂ ਆਪਣੇ ਵਾਰਡ 'ਚ ਗਏ ਹੋ, ਕੀ ਤੁਹਾਨੂੰ ਕਦੇ ਫੀਲ ਹੋਇਆ ਕਿ ਜਿਵੇਂ ਤੁਸੀਂ ਇੱਕ ਲੇਡੀ ਹੋਣ ਦੇ ਨਾਤੇ ਤੁਸੀਂ ਫਾਈਟ ਲੜ ਰਹੇ ਹੋ, ਤੁਸੀਂ ਮੈਦਾਨ 'ਚ ਆ ਰਹੇ ਹੋ, ਪਬਲਿਕ ਨੂੰ ਮਿਲ ਰਹੇ ਹੋ, ਤੁਹਾਨੂੰ ਕੁਛ ਇਸ ਤਰ੍ਹਾਂ ਦਾ ਲੱਗਿਆ ਕਿ ਜਿਵੇਂ ਲੇਡੀਜ਼ ਔਰ ਜੈਂਟਸ ਦੇ ਵਿੱਚ ਆਪਾਂ ਡਿਫਰੈਂਸ ਦੀ ਗੱਲ ਕਰੀਏ, ਜੈਂਟਸ ਤੁਹਾਨੂੰ ਦੇਖ ਕੇ ਕਹਿਣ ਵੀ ਨਹੀਂ, ਇੱਕ ਲੇਡੀ ਹੈ, ਵੀ ਆਪਾਂ ਲੇਡੀ ਨੂੰ ਵੋਟ ਕਿਉਂ ਪਾਈਏ, ਤੁਹਾਨੂੰ ਕੋਈ ਇਦਾਂ ਦਾ ਇੱਥੇ ਲੱਗਿਆ ਆਪਣੇ ਏਰੀਏ 'ਚ?
ਐਕਚੁਅਲੀ ਜਿਹੜਾ ਵਾਰਡ ਨੰਬਰ 55 ਮੇਰਾ ਵਾਰਡ ਹੈ, ਸਰਾਭਾ ਨਗਰ, BRS ਨਗਰ, ਅਸੀਂ ਸਾਰਾ ਕਵਰ ਕਰ ਰਹੇ ਹਾਂ ਅਤੇ ਇਹ ਸਾਰੇ ਪੜ੍ਹੇ ਲਿਖੇ ਐਜੂਕੇਟਿਡ ਲੋਕ ਹੀ ਹੈਗੇ ਨੇ। ਅਤੇ ਮੈਨੂੰ ਈਵਨ ਜਿਹੜੇ ਖਾਸ ਕਰਕੇ ਲੇਡੀਜ਼ ਹੈ ਜਾਂ ਬਜ਼ੁਰਗ ਹੈ, ਚਾਹੇ ਈਵਨ ਮੈਨ ਵੀ ਨੇ, ਉਹਨਾਂ ਨੇ ਮਤਲਬ ਇਨਕਰੇਜ ਹੀ ਕੀਤਾ ਕਿ very good, you are doing very good job. ਉਹਨਾਂ ਨੇ ਮੇਰੇ ਮਤਲਬ ਹੌਸਲਾ ਹੀ ਮੇਰਾ ਵਧਾਇਆ, ਹਿੰਮਤ ਵਧਾਈ ਹੈ ਮੇਰੀ ਕਿ ਮੈਂ ਕਿਸੇ ਦੇ ਵੀ, ਮੈਂ ਐਵੇਂ ਕਹਾਂ, ਮੈਂ ਪੂਰਾ ਸਰਾਭਾ ਨਗਰ ਕੰਪੇਨਿੰਗ ਕਰ ਆਈ ਹਾਂ, ਅੱਜ ਜੀ ਬਲੋਕ ਮੈਂ ਕੰਪੇਨਿੰਗ ਕੀਤੀ, BRS ਨਗਰ, ਲੇਕਿਨ ਉਹ ਸਭ ਨੇ ਮੈਨੂੰ ਬਹੁਤ ਦੁਆਵਾਂ ਦਿੱਤੀਆਂ ਕਿ ਤੁਸੀਂ ਬਹੁਤ ਅੱਛੇ ਕੰਮ 'ਚ ਲੱਗੇ ਹੋ ਔਰ ਸਾਡੇ ਵੀ ਘਰ ਜਿਹੜੀਆਂ ਬਹੂ ਬੇਟੀਆਂ ਨੇ ਉਹਨਾਂ ਨੂੰ ਬੜਾ ਅੱਛਾ ਹੈ ਇੱਕ ਸਬਕ ਸਿੱਖਣ ਨੂੰ ਮਿਲ ਰਿਹਾ ਕਿ ਵੀ ਲੇਡੀਜ਼ ਜਿਹੜੀਆਂ ਨੇ ਕਿਸੇ ਚੀਜ਼ 'ਚ ਘੱਟ ਨਹੀਂ ਹੈਗੀਆਂ। ਅਤੇ ਲੋਕਾਂ ਦੀ ਥਿੰਕਿੰਗ ਵੀ ਆਪਣੀ ਜਗ੍ਹਾ ਸਹੀ ਹੈ ਕਿ ਉਹ ਕਹਿੰਦੇ ਕਿ ਜਦੋਂ ਤਾਂ ਲੋਕ ਵੋਟਿੰਗ ਮੰਗਣ ਆਉਂਦੇ ਨੇ ਤੁਹਾਡੇ ਵਾਂਗ, ਉਹ ਵੀ ਉਹਨਾਂ ਦੇ ਹੱਥ ਇੱਦਾਂ ਹੀ ਹੁੰਦੇ ਨੇ, ਲੇਕਿਨ ਜਦੋਂ ਖਤਮ ਹੋ ਜਾਂਦੀ ਹੈ, ਵੋਟਾਂ ਮਿਲ ਜਾਂਦੀਆਂ ਨੇ, ਅਤੇ ਉਹ ਨਾ ਤਾਂ ਕਦੀ ਫੋਨ ਚੁੱਕਦੇ ਹੈ ਔਰ ਨਾ ਹੀ ਕਦੀ ਮਿਲਦੇ ਨੇ ਅਤੇ ਗਾਇਬ ਹੀ ਜਿਵੇਂ ਹੋ ਜਾਂਦੇ ਨੇ। ਅਤੇ ਇਸ ਕਰਕੇ ਲੋਕਾਂ ਦਾ ਥੋੜ੍ਹਾ ਜਿਹੜਾ ਇੰਟਰਸਟ ਹੈ ਪੋਲੀਟਿਕਸ ਵਿੱਚ, ਸਾਡੇ ਆਉਣ ਵਾਲਾ ਜਿਹੜਾ ਯੂਥ ਹੈ, ਯੰਗ ਜਨਰੇਸ਼ਨ ਹੈ, ਜਿਹੜਾ ਅਸੀਂ ਕਹਿੰਦੇ ਹਾਂ ਸਾਡੀ ਕੰਟਰੀ ਲਈ ਭਵਿੱਖ ਹੈ, ਉਹ ਉਹਨਾਂ ਦਾ ਤਾਂ ਬਿਲਕੁਲ ਹੀ ਇੰਟਰਸਟ ਨਹੀਂ। ਔਰ ਸੇਮ ਉਸੇ ਤਰ੍ਹਾਂ ਹੀ ਚਾਹੇ ਤੁਸੀਂ ਕੋਈ ਲੇਡੀਜ਼ ਨੂੰ ਦੇਖ ਲਓ ਜਾਂ ਜੈਂਟਸ ਨੂੰ ਦੇਖ ਲਓ, ਇੰਟਰਸਟ ਘੱਟ ਰਿਹਾ, ਕਿਉਂਕਿ ਉਹ ਕਹਿੰਦੇ ਨੇ ਕਿ ਵੀ ਵੋਟਾਂ ਤੋਂ ਬਾਅਦ ਸਾਨੂੰ ਕਿਸੇ ਨੇ ਨਹੀਂ ਮਿਲਣਾ। ਲੇਕਿਨ ਮੈਂ ਇਹੀ ਪਬਲਿਕ ਨੂੰ ਆਪਣੇ ਨੂੰ ਸ਼ੋਰ ਕਰਨਾ ਚਾਹਾਂਗੀ, ਆਪਣੇ ਵਾਰਡ ਵਾਸੀਆਂ ਨੂੰ ਇਹੀ ਸ਼ੋਰ ਕਰਨਾ ਚਾਹਾਂਗੀ ਕਿ ਮੈਂ ਇਕੱਲੀ ਨਹੀਂ ਹਾਂ, ਮੇਰੇ ਨਾਲ ਮੇਰੀ ਸਾਰੀ ਆਪਣੀ ਫੈਮਿਲੀ ਦੀ ਸਪੋਰਟ ਹੈ, BJP ਦੀ ਸਪੋਰਟ ਹੈ ਔਰ ਸਭ ਤੋਂ ਵੱਧ ਮੇਰਾ ਜਿਹੜਾ ਵਾਰਡ 55 ਹੈ ਉਹਦੀ ਸਪੋਰਟ ਹੈ। ਉਹਨਾਂ ਨਾਲ ਅਸੀਂ ਸਾਰੇ ਉਹਨਾਂ ਦੇ ਕੰਮ ਵੀ ਕਰਾਂਗੇ। ਔਰ ਮੈਂ ਤਾਂ ਇਹ ਵੀ ਸੋਚਿਆ ਸੀ ਕਿ ਹਰ ਪਾਰਕਸ ਦੇ ਵਿੱਚ ਅਗਰ ਬੈਲਟ ਬਾਕਸਿਸ ਲਗਾ ਦਿੱਤੇ ਜਾਣ, ਇੱਕ ਇੱਕ ਚਾਹੇ ਪਾਰਕ ਵਿੱਚ ਲਗਾ ਦਿਓ, ਤਾਂ ਕਿ ਉਹ ਆਪਣੇ ਲੇਡੀਜ਼ ਨੂੰ ਖਾਸ ਕਰਕੇ ਈਜ਼ੀ ਹੋ ਜਾਏ ਕਿ ਅਗਰ ਉਹਨਾਂ ਕੋਲ ਨਹੀਂ ਟਾਈਮ ਮਿਲਣ ਦਾ ਸਾਨੂੰ, ਤੇ ਉਹ ਆਪਣਾ ਜੋ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ, ਕੁਛ ਉਹ ਮੈਨੂੰ ਸੁਜੈਸ਼ਨ ਦੇਣਾ ਚਾਹੁੰਦੀਆਂ ਨੇ, ਉਹ ਉਸ ਬੈਲਟ ਬਾਕਸ ਵਿੱਚ ਪਾ ਦਿਆ ਕਰਨ, ਜੋ ਕਿ ਹਰ ਹਫਤੇ ਜਾਂ ਆਫਟਰ 10 ਡੇਜ਼ ਉਹ ਚਿਟ ਸਿਲੈਕਟ ਕਰਕੇ ਸਾਡੇ ਤੱਕ ਪਹੁੰਚਿਆ ਕਰੇਗਾ ਵੀ ਕੀ ਪ੍ਰੋਬਲਮਸ ਉਹਨਾਂ ਨੂੰ ਫੇਸ ਹੋ ਰਹੀ।
ਜੀ। ਬਹੁਤ ਅੱਛੀ ਜੋ ਸੋਚ ਹੈ ਤੁਸੀਂ ਲੈ ਕੇ ਚੱਲੇ ਹੋ। ਇਹ ਗੱਲ ਬੜੀ ਮੁੱਦੇ ਦੀ ਹੈ ਕਿ ਜੋ ਤੁਹਾਨੂੰ ਅਪਰੋਚ ਡਾਇਰੈਕਟ ਨਹੀਂ ਕਰ ਪਾ ਸਕਦਾ ਜਾਂ ਤੁਸੀਂ ਕਿਸੇ ਟਾਈਮ ਅਵੇਲੇਬਲ ਨਹੀਂ ਹੋ, ਤੇ ਜਿਹੜੇ ਬੈਲਟ ਬਾਕਸ ਹੈ ਉੱਤੇ ਬਹੁਤ ਕੰਮ ਆਉਣਗੇ।
ਹਾਂਜੀ। ਹਾਂਜੀ।
ਬਹੁਤ ਅੱਛੀ ਸੋਚ ਔਰ ਬਹੁਤ ਹੀ ਅੱਛੇ ਤੁਸੀਂ ਜਿਹੜੇ ਆ ਆਪਣੇ ਵਿਚਾਰ ਜੋ ਚੈਨਲ ਦੇ ਵਿੱਚ ਰੱਖੇ ਨੇ, ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਆਪਣੇ ਵਾਰਡ ਦੇ ਨਿਵਾਸੀਆਂ ਤੱਕ ਪਹੁੰਚਾਏ ਨੇ, ਤੇ ਸਾਡੀਆਂ ਜੋ ਸ਼ੁਭ ਇੱਛਾਵਾਂ ਨੇ ਤੁਹਾਡੇ ਨਾਲ ਨੇ ਤੇ ਤੁਸੀਂ ਜਿੱਤੋ ਤੇ ਆਪਣੇ ਵਾਰਡ ਦੇ ਵਾਸੀਆਂ ਦੇ ਲਈ ਜੋ ਉਹਨਾਂ ਦੇ ਤੁਹਾਡੇ ਪ੍ਰਤੀ ਉਹ ਤੁਹਾਨੂੰ ਸੋਚ ਰੱਖਦੇ ਨੇ ਕਿ ਤੁਸੀਂ ਵਾਰਡ ਲਈ ਵਧੀਆ ਕੰਮ ਕਰੋਗੇ ਤੇ ਤੁਸੀਂ ਆਪਣੇ ਵਾਰਡ ਨੂੰ ਵਧੀਆ ਤੋਂ ਵਧੀਆ ਜੋ ਦਿੱਖ ਹੈ ਆਪਣੇ ਵਾਰਡ ਦੀ, ਉਹ ਜਨਤਾ ਦੇ ਵਿੱਚ ਲੈ ਕੇ ਆ ਸਕੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।